ਛੋਟੀ ਤੋਂ ਛੋਟੀ ਅਰਥ ਭਰਪੂਰ ਇਕਾਈ ਹੈ ਨੰਬਰ 1 ਸੁਤੰਤਰ ਉਪਵਾਕ ਬੀ 파ਵਾਂਸ਼ ਸੀ ਸਵਾਦੀਨ ਉਪਵਾਕ ਡੀ ਪ੍ਰਾਦੀਨ ਉਪਵਾਕ ਹਾਂਜੀ ਇਹਦਾ ਆਨਸਰ ਆਊਗਾ 파ਵਾਂਸ਼ ਉਪਵਾਕ ਹਾਂਜੀ ਸੰ ਪੰਜਾਬੀ ਵਿੱਚ ਸੰਗੋਸ਼ ਵਿਅੰਜਨ ਹਨ ਸਸਹਾ ਕਕਾ ਖਖਾ ਬੀ ਬੱਬਾ ਦੱਦਾ ਜੱਜਾ ਗੱਗਾ ਸੀ ਯਈਆ ਰਾਰਾ ਲੱਲਾ ਵਾਵਾ ਡੀ ਟੈਂਕਾ ਟਟਾ ਡੱਡਾ ਢੱਡਾ ਹਾਂਜੀ ਸਾਡਾ ਇਹਦਾ ਅਨਸਰ ਆਊਗਾ ਬੀ ਅਨਸਰ ਆਊਗਾ ਬੱਬਾ ਦੱਦਾ ਜੱਜਾ ਗੱਗਾ ਸਾਡਾ ਤੀਸਰਾ ਕੁਐਸਚਨ ਹੈ ਜੀ ਪੱਪਾ ਪੱਬਾ ਬੱਬਾ ਮੰਮਾ ਵਿਅੰਜਨ ਹਨ ਏ ਆਪਸ਼ਨ કંਠੀ ਬੀ ਆਪਸ਼ਨ ਦੰਤੀ ਸੀ ਆਪਸ਼ਨ ਹੋਂਠੀ ਡੀ অপਸ਼ਨ ਉਲਟ ਜੀਬੀ ਹਾਂਜੀ ਇਹਦਾ ਅਨਸਰ ਕੀ ਆਊਗਾ ਇਹਦਾ ਅਨਸਰ ਆਊਗਾ ਹੁੰਠੀ ਦੇਖੋ ਇਹ ਸਾਡੀ ਹੁੰਠੀ ਤੁਣੀਆਂ ਨੇ ਹੁੰਠੀ ਵਿਅੰਜਨ ਨੇ ਇਹ ਸਾਡੇ ਦੇਖੋ ਪਪਾ ਪੱਬਾ ਬੱਬਾ ਮੰਮਾ ਜਦੋਂ ਅਸੀਂ ਬੋਲਦੇ ਆਂਗੇ ਤਾਂ ਸਾਡੇ ਕੀ ਨੇ ਇਹ ਜਿਹੜੇ ਹੂਠ ਜਿਹੜੇ ਆ ਆਪਸ ਦੇ ਵਿੱਚ ਕੀ ਨੇ ਇਹ ਲੱਗਦੇ ਹੈਗੇ ਅਗਲਾ ਕੁਐਸਚਨ ਹੈ ਕੰਬਵਾ ਵਿਅੰਜਨ ਹੈ ਏ ਡਾੜਾ ਬੀ ਸੱਸਾ ਸੀ ਹਾ ਹਾ ਡੀ ਵਾਵਾ ਹਾਂਜੀ ਇਹਨਾਂ ਦੇ ਵਿੱਚੋਂ ਕੰਬ ਮਾਂ ਵਿਅੰਜਨ ਕਿਹੜਾ ਹੈ ਸਾਡਾ ਕਮੋਆ ਵਿਅੰਜਨ ਅਸੀਂ ਕਹਨੇ ਆਂਗੇ ਜਿਹਨੂੰ ਹਾ ਹਾ ਸਾਡਾ ਕਮੋਆ ਵਿਅੰਜਨ ਹੈ